ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜੇ ਹਾਂ ਪਿੰਡ ਖੁਰਸ਼ੈਦਪੁਰਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਕਿ ਦਰਸ਼ਕੋ ਤੁਹਾਨੂੰ ਪਤਾ ਹੀ ਹੈ ਕਿ ਬੇਟ ਇਲਾਕੇ ਵਿੱਚ ਬਹੁਤ ਵੱਡਾ ਜਿਹੜਾ ਰੇਤ ਮਾਫੀਆ ਜਿਹੜਾ ਚੱਲ ਰਿਹਾ ਵਾ ਤੇ ਵੱਖ-ਵੱਖ ਸਮੇਂ ਤੇ ਅਖਬਾਰਾਂ ਦੀਆਂ ਸੁਰਖੀਆਂ ਦਾ ਸ਼ਿੰਗਾਰ ਜਿਹੜਾ ਬਣਦਾ ਰਹਿੰਦਾ ਵਾ, ਪਰ ਕਿਸੇ ਵੀ ਸਰਕਾਰ ਨੇ ਜਾਂ ਕਿਸੇ ਪੁਲਿਸ ਪ੍ਰਸ਼ਾਸਨ ਨੇ ਰੇਤ ਮਾਫੀ ਦੇ ਇਹ ਨੱਥ ਪਾਉਣ ਵਿੱਚ ਕਾਮਯਾਬ ਨਹੀਂ ਹੋਇਆ। ਤੇ ਰਾਤ ਇੱਕ ਘਟਨਾ ਵਾਪਰ ਜਾਂਦੀ ਆ, ਕਿਉਂਕਿ ਰੇਤ ਮਾਫੀਆ ਵੱਲੋਂ ਟਰਾਲੀ ਲੈ ਕੇ ਜਾਈ ਜਾਂਦੀ ਆ ਤੇ ਉਹਨਾਂ ਵੱਲੋਂ ਇੱਕ ਨੌਜਵਾਨ ਦੇ ਮੁੰਡੇ ਉੱਤੇ ਚਾੜ੍ਹ ਦਿੱਤਾ ਜਾਂਦਾ ਆਪਣੇ ਟਰੈਕਟਰ ਤੇ, ਨੌਜਵਾਨ ਮੁੰਡੇ ਦੀ ਜਿਹੜੀ ਮੌਤ ਹੋ ਜਾਂਦੀ ਆ। ਤੇ ਸਾਡੇ ਨਾਲ ਵੱਡੀ ਗਿਣਤੀ ਵਿੱਚ ਉਹਨਾਂ ਦੇ ਪਰਿਵਾਰਕ ਮੈਂਬਰ, ਆਂਢੀ ਗੁਆਂਢੀ ਦੇ ਰਿਸ਼ਤਾ ਇਕੱਠੇ ਹੋਏ ਆ। ਮੈਂ ਕੈਮਰਾਮੈਨ ਨੂੰ ਇੱਕ ਵਾਰੀ ਕਹੂੰਗਾ ਵੀ ਦੇਖੋ ਕਿਸ ਤਰ੍ਹਾਂ ਉਸ ਨੌਜਵਾਨ ਨੂੰ ਇਨਸਾਫ ਲੈਣ ਵਾਸਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਉਹਨਾਂ ਦੇ ਰਿਸ਼ਤੇਦਾਰ, ਆਂਢੀ ਗੁਆਂਢੀ ਆ ਜਾਂ ਕੋਈ ਹੋਰ ਰਿਸ਼ਤੇਦਾਰ ਹੈ ਤੇ ਇਨਸਾਫ ਲੈਣ ਵਾਸਤੇ ਪਹੁੰਚੇ ਹੋਏ ਆ। ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਾਂ ਵੀ ਕਿਸ ਤਰ੍ਹਾਂ ਘਟਨਾ ਵਾਪਰੀ, ਕੀ ਹੋਇਆ ਸੀ ਮੁੰਡੇ ਨਾਲ ਤੇ ਹੁਣ ਅ, ਕੀ ਇਨਸਾਫ ਦੀ ਮੰਗ ਕਰਦੇ ਆ। ਆਓ ਆਪਾਂ ਕਰਦੇ ਹਾਂ ਗੱਲਬਾਤ।
ਹੈਲੋ।
ਅ, ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਰਾਜ ਸਿੰਘ ਜੀ।
ਅ, ਕਿਹੜਾ ਪਿੰਡ ਆ ਤੁਹਾਡਾ?
ਪਿੰਡ ਖੁਰਸ਼ੈਦਪੁਰ ਜੀ।
ਅ, ਜਿਹੜਾ ਮੁੰਡਾ ਨੌਜਵਾਨ ਦੀ ਰਾਤ ਜਿਹੜੀ ਆ ਕ- ਟਰੈਕਟਰ ਉੱਤੇ ਚੜ੍ਹਨ ਦੇ ਨਾਲ ਮੌਤ ਹੋ ਗਈ ਆ, ਤੁਸੀਂ ਉਹਦੇ ਕੀ ਲੱਗਦੇ ਹੋ?
ਮੈਂ ਉਹਨਾਂ ਦਾ ਪਿਤਾ ਜੀ।
ਠੀਕ ਆ ਜੀ।
ਹਾਂਜੀ।
ਤੇ ਮੁੰਡੇ ਦੀ ਉਮਰ ਕਿੰਨੀ ਸੀਗੀ?
ਅਹ ਸੋਲਾਂ ਸਾਲ।
ਇਹ ਘਟਨਾ ਕਿਸ ਤਰ੍ਹਾਂ ਵਾਪਰੀ ਫਿਰ ਇਹ?
ਇਹ ਸ਼ਾਮ ਦੇ ਟਾਈਮ ਤੇ ਨੌ ਕੁ ਵਜੇ ਇੱਥੇ ਪਿੰਡ 'ਚ ਦੁਕਾਨ ਤੇ ਗਿਆ ਤੇ ਦੁਕਾਨ ਤੋਂ ਹਟ ਕੇ ਆਇਆ, ਜਦੋਂ ਇਧਰ ਦੋ ਟਰਾਲੀਆਂ ਖਾਲੀ ਗਈਆਂ ਜਿਹੜੀ ਰੇਤੇ ਦੀ ਭਰ ਕੇ ਨਾ ਵੀ ਖਾਲੀ ਗਈਆਂ, ਜਾਣੀ ਖਾਲੀ ਗਈਆਂ ਨੇ, ਉਹਦੇ 'ਚ ਇੱਕ ਟਰਾਲੀ ਲੰਘ ਗਈ, ਜਿਹੜੀ ਦੂਜੀ ਟਰਾਲੀ ਜਿਹੜੀ ਅਹ, ਵਿਚਾਲੇ ਜਿੱਥੇ ਹੈਗੀ ਆ, ਆਉਂਦੀ ਹੈ ਆਪਣੀ ਸ਼ਮਸ਼ਾਨ ਘਾਟ, ਉੱਥੇ ਚੜਾਈ ਦੇ ਵਿੱਚ ਇੰ- ਇੰਟਰਲੋਕ ਇੱਟ ਚ- ਚੜਾਈ 'ਚ ਲੱਗੀ, ਪੂਰਾ ਰਾਹ ਪੂਰਾ ਖੁੱਲ੍ਹਾ ਹੈਗਾ।
ਹੂੰ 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 ਠੀਕ ਆ। ਹੂੰ ਹੂੰ
ਉੱਥੋਂ ਇਹ ਇਹ ਟਰਾਲੀ ਵਿੱਚ ਇਹਦੇ ਵਿੱਚ ਮਾਰ ਕੇ ਤੇ ਮੁੜ ਕੇ ਫਿਰ ਇਹਨਾਂ ਨੇ ਟਰਾਲੀ ਜਿਹੜੇ ਪਹਿਲਾਂ ਟਰਾਲੀਆਂ ਪਹਿਲਾਂ ਇੱਕ ਬੰਨੇ ਕੀਤੀਆਂ ਗਈਆਂ ਤੇ ਬਾਅਦ 'ਚ ਫਿਰ ਇਹ ਜਿਹੜੇ ਮੈਂ- ਮੇਰੇ ਲੜਕੇ ਨੂੰ ਉੱਥੇ ਲੈ ਕੇ ਗਏ ਹਸਪੀਟਲ 'ਚ।
ਮੈਂ ਤੁਹਾਡੀ ਇੱਕ ਗੱਲ ਕੱਟ ਕਰਨਾ, ਜਿਹੜੀਆਂ ਰੇਤ ਵਾਲੀਆਂ ਟਰਾਲੀਆਂ ਦੇ ਇਹ ਜਿਹੜੇ ਚਰਚੇ ਤੁਹਾਨੂੰ ਮਿਲਦੇ ਆ, ਵਾਕਈ ਨਜਾਇਜ਼ ਮਾਈਨਿੰਗ ਹੁੰਦੀ ਇੱਥੇ?
ਹਾਂਜੀ। ਹਾਂਜੀ ਹਾਂਜੀ, ਰੋਜ਼ਾਨਾ ਦੀ ਹੁੰਦੀ ਜੀ, ਰੋਜ਼ਾਨਾ ਦੀ। ਅੱਜ ਤੋਂ ਦੋ ਮਹੀਨੇ ਕੰਮ ਚੱਲ ਰਿਹਾ ਹੈ, ਰਾਤ ਨੂੰ ਟਰਾਲੀਆਂ ਲੇਟਾਂ ਵਜਾ ਕੇ ਜਾਂਦੇ ਹੈਗੇ।
ਕਿੰਨੀਆਂ ਕੁ ਟਰਾਲੀਆਂ ਰਾਤ ਨੂੰ ਹੋ ਜਾਂ- ਲੰਘ ਜਾਂਦੀਆਂ ਇੱਥੇ?
ਇੱਥੋਂ ਘੱਟੋ ਘੱਟ ਵੀਹ ਪੱਚੀ ਟਰਾਲੀਆਂ, ਤੀਹ ਤੀਹ ਚਾਲੀ ਟਰਾਲੀ ਰੋਜ਼ ਦੀ ਜਾਂਦੀ ਇੱਥੋਂ।
ਅੱਛਾ, ਠੀਕ ਆ।
ਹਾਂਜੀ।
ਤੇ ਫਿਰ ਇਹ ਜਿਹੜੀ ਰਾਤ ਅ, ਪੁੱਤ ਨਾਲ ਜਿਹੜੀ ਘਟਨਾ ਵਾਪਰ ਗਈ ਆ, ਬਹੁਤ ਮੰਦਭਾਗੀ ਆ, ਠੀਕ ਆ, ਬਹੁਤ ਦੁਖਦਾਈ ਆ।
ਹਾਂਜੀ।
ਇਹ ਕਿੰਨੇ ਕੁ ਵਜੇ ਦੀ ਗੱਲ ਆ ਰਾਤ?
ਦੁੱਖ। ਇਹ ਰਾਤ ਨੂੰ ਪੌਣੇ ਨੌ ਕੁ ਵਜੇ ਦੀ ਗੱਲ ਹੋ ਗਈ ਆ। ਜਦੋਂ ਇਹ ਇੱਥੋਂ ਮੈਨੂੰ ਇਹਨਾਂ ਨੇ ਗੱਲ ਨਹੀਂ ਕੀਤੀ, ਇਹਨਾਂ ਨੇ ਵਿੱਚ ਗੱਡੀ ਤੇ ਪਾ ਕੇ ਪਹਿਲਾਂ ਟਰਾਲੀਆਂ ਇੱਕ ਬੰਨੇ ਕੀਤੀਆਂ, ਫਿਰ ਜਿੰਨੀਆਂ ਟਰੱਕ 'ਚ ਟਰਾਲੀਆਂ ਗਈਆਂ ਨੇ ਉਹ ਇਹਨਾਂ ਨੇ ਇੱਕ ਬੰਨੇ ਕਰ ਦਿੱਤੀਆਂ।
ਠੀਕ ਆ।
ਮੁੜ ਕੇ ਫਿਰ ਮੇਰੇ ਲੜਕੇ ਨੂੰ ਉੱਥੇ ਲੈ ਕੇ ਗਏ ਜਗਰਾਉਂ, ਉੱਥੇ ਇਹਨਾਂ ਡੈੱਡ ਬੋਡੀ ਅੰਦਰ ਕਰਕੇ ਤੇ ਗੱਡੀਆਂ ਬਾਹਰ ਗੇਟ ਦੇ ਵਿੱਚ ਖੜਵਾ ਕੇ ਤੇ ਮੁੜ ਕੇ ਜਾ- ਜਾ ਕੇ ਗੱਡੀ ਤੇ ਗਏ ਤੇ ਕਹਿੰਦੇ ਵੀ ਇਹਨਾਂ ਨੇ ਫੋਨ ਲਾਇਆ ਵੀ ਤੇਰੇ ਲੜਕੇ ਦੀ ਮੌਤ ਹੋ ਗਈ ਆ।
ਹੂੰ। ਅੱ- ਨਾ, ਅੱਛਾ, ਪਹਿਲਾਂ ਤੁਹਾਨੂੰ ਦੱਸਿਆ ਨਹੀਂ ਕਿਸੇ ਨੇ?
ਨਾ, ਪਹਿਲਾਂ ਗੱਲ ਹੀ ਨਹੀਂ ਕੀਤੀ, ਨਾ ਵਿੱਚ ਲਗਾਈ ਨਹੀਂ।
ਅੱਛਾ, ਤੁਹਾਨੂੰ ਫਿਰ ਕਿਹਨੇ ਕਿਹਨੇ ਸੰਪਰਕ ਕੀਤਾ, ਕੀ ਨਾਮ ਉਹਦਾ?
ਉਹ ਕਾਲਾ ਹੈਗਾ, ਕਾਲਾ ਸਿੰਘ।
ਠੀਕ ਆ। ਤੇ ਤੁਹਾਨੂੰ ਜਦੋਂ ਮੁੰਡੇ ਦੀ ਇੱਥੇ ਹਾਦਸਾ ਵਾਪਰ ਜਾਂਦਾ ਵਾ, ਜਗਰਾਉਂ ਲੈ ਕੇ ਜਾਂਦਾ, ਤੁਹਾਨੂੰ ਪਰਿਵਾਰ ਨੂੰ ਦੱਸਿਆ ਹੀ ਨਹੀਂ?
ਹਾਂਜੀ। ਹਾਂ, ਇੱਥੋਂ ਗੱਡੀ, ਹਾਂਜੀ, ਨਹੀਂ ਕੀਤੀ ਉਹਨਾਂ ਨੇ ਗੱਲ। ਇੱਥੋਂ ਇੱਥੋਂ ਆਪਣੇ ਘਰਾਂ ਦੇ ਕੋਲ ਹੀ ਗੱਡੀ ਲਿਜਾ।
ਲੈ ਕੇ ਜਾ।
ਤੇ ਟਰਾਲੀ ਕਿਹਦੀ ਸੀ, ਕੀ ਨਾਂ ਜੀ ਉਹਦਾ?
ਟਰਾਲੀ ਹਰਜਿੰਦਰ ਪੁੱਤਰ ਬ- ਅ, ਤੇਜਿੰਦਰ ਸਿੰਘ ਪੁੱਤਰ ਬਲਵੀਰ ਸਿੰਘ ਦਾ।
ਠੀਕ ਆ।
ਹਾਂਜੀ।
ਤੇ ਹੁਣ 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 ਫਿਰ ਜਿਹੜਾ ਤੁਸੀਂ ਮੀਡੀਆ ਦਾ ਸਹਾਰਾ,
ਤੇ ਜਿਹੜਾ ਡਰਾਈਵਰ ਹੈਗਾ, ਡਰਾਈਵਰ ਉਹਦਾ ਨਾਂ ਕੀ ਹੈਗਾ? ਗਗਨਦੀਪ।
ਤੇ ਹੁਣ ਫਿਰ ਮੀਡੀਆ ਦਾ ਤੁਸੀਂ ਸਹਾਰਾ ਲਿਆ ਵਾ ਇਨਸਾਫ ਲੈਣ ਵਾਸਤੇ, ਕੀ ਇਨਸਾਫ ਦੀ ਮੰਗ ਕਰਦੇ ਆ ਜੀ?
ਹਾਂਜੀ ਹਾਂਜੀ, ਮੇਰੇ ਮੇਰੇ ਲੜਕੇ ਦੇ ਇਨਸਾਫ ਹੋਣਾ ਚਾਹੀਦਾ ਵੀ ਉਹ ਬੰਦੇ ਅਰੈਸਟ ਅੰਦਰ ਹੋਣੇ ਚਾਹੀਦੇ ਜੀ। ਟਰੈ- ਟਰੈਕਟਰ ਟਰਾਲੀ ਹੋਣੀ ਚਾਹੀਦੀ ਹੈ, ਡਰਾਈਵਰ ਅੰਦਰ ਹੋਣਾ ਚਾਹੀਦਾ, ਮਾਲਕ ਅੰਦਰ ਹੋਣਾ ਚਾਹੀਦਾ ਜੀ।
ਟਰੈਕਟਰ ਸਣੇ ਹੋਣੇ, ਇਨਸਾਫ ਮਿਲਣਾ ਚਾਹੀਦਾ।
ਠੀਕ ਆ।
ਹਾਂ, ਪੁਲਿਸ ਵਾਲੇ ਤਾਂ ਕਹਿੰਦੇ ਵੀ ਇਹ ਤਾਂ
ਕਹਿੰਦੇ ਨੇ ਬੱਚੇ ਦੀ ਉਮਰ ਥੋੜੀ ਹੈ, ਮਰ ਗਿਆ ਤਾਂ ਮਰ ਗਿਆ।
ਤੇਰੇ ਬੱਚੇ ਦੀ ਉਮਰ ਥੋੜ੍ਹੀ ਹੈਗੀ ਆ, ਹਾਂ,
ਕੋਈ ਇਨਸਾਫ ਨਹੀਂ ਦਿੰਦੇ, ਉਹ
ਉਹ ਕਹਿੰਦੇ ਕੋਈ
ਕੋਈ ਇਨਸਾਫ ਨਹੀਂ ਦਿੰਦੇ
ਪੈਸਾ ਖਾਂਦੇ ਨੇ।
ਕਾਰਵਾਈ ਨਹੀਂ,
ਗੇ।
ਨਹੀਂ, ਹੁਣ ਜਿਵੇਂ ਰਾਤ ਦੀ ਅੱਠ ਨੌ ਵਜੇ ਘਟਨਾ ਵਾਪਰੀ ਆ, ਹੁਣ ਵੀ ਤਕਰੀਬਨ ਦੋ ਢਾਈ ਦੇ ਕਰੀਬ ਦ- ਦੁਪਹਿਰ ਦੇ ਵੱਜਣ ਲੱਗੇ ਆ, ਤੇ ਹੁਣ ਤੱਕ ਤੁਸੀਂ ਇਨਸਾਫ ਲੈਣ ਵਾਸਤੇ
ਹਾਂਜੀ ਹਾਂਜੀ ਹਾਂਜੀ
ਪੁਲਿਸ ਆਈ ਨਹੀਂ,
ਮੀਡੀਆ ਦਾ ਸਹਾਰਾ ਲਿਆ ਵਾ, ਤੇ ਪੁਲਿਸ ਨੂੰ ਕੀ ਕਹਿ ਰਹੀ ਆ?
ਹਾਂ- ਹਾਂਜੀ ਉਹ ਹਾਲੇ
ਪੁਲਿਸ
ਪੁਲਿਸ ਕੋਈ ਵੀ
ਤੱਕ ਕੋਈ ਉਹਨਾਂ
ਜਵਾਬ ਦਿੱਤੀ ਜਾਂਦੀ।
ਨਹੀਂ ਦਿੰਦੀ।
ਨੇ ਆਰ ਜਵਾਬ ਨਹੀਂ ਦਿੱਤਾ ਹਾਲੇ ਤੱਕ।
ਉਹ ਕਹਿੰਦੇ ਤੁਹਾਡਾ
ਠੀਕ ਆ।
ਹਾਂਜੀ,
ਪੋਸਟਰ ਹੋ ਜਾਊਗਾ ਰਾਤ
ਕੀ ਕਹਿ
ਕੋਈ ਉਹਨਾਂ ਨੇ
ਨੂੰ, ਐਤਵਾਰ ਕਹਿੰਦੇ ਨੇ।
ਰਹੇ ਆ ਉਹ?
ਉਹ ਕਹਿੰਦੇ ਵੀ ਇਹ ਹਾਲੇ ਤੱਕ ਕੋਈ ਗੱਲ ਹੀ ਨਹੀਂ ਕੀਤੀ, ਨਾ ਫੋਨ ਹੀ ਉਹਨਾਂ ਦਾ ਆਇਆ ਕੋਈ।
ਨਾ ਐਤਵਾਰ ਕਿਹਾ ਨੇ,
ਹਾਂ ਹੈ,
ਹਾਂ
ਤੁਸੀਂ ਗਏ ਸੀ ਉੱਥੇ ਪੁਲਿਸ ਵਾਲੇ ਕੋਲ?
ਪੁੱਛਿਆ ਮੈਂ,
ਅੱਜ ਨਹੀਂ ਗਏ ਹਾਲੇ ਹੈ।
ਗਏ ਸੀ ਤੇ ਸੱਦੇ ਆਏ ਵੀ ਹੋਏ ਤੇ ਫਿਰ ਉਹ ਮੌਕਾ ਵੇਖ ਕੇ ਚਲੇ ਗਏ।
ਕਹਿੰਦੇ ਐਤਵਾਰ ਤੁਸੀਂ ਆਉਣਾ ਨਹੀਂ।
ਕਹਿੰਦੇ ਐਤਵਾਰ ਅੱਜ ਨਹੀਂ ਆਉਣਾ, ਕੋਈ ਵੀ ਗੱਲਬਾਤ, ਕੱਲ੍ਹ ਨੂੰ ਤੁਹਾਡੀ ਕਾਰਵਾਈ ਕਰਾਂਗੇ।
ਨਹੀਂ, ਕਿਉਂ ਨਹੀਂ ਹੋਣਾ ਜੀ ਕਹਿੰਦੇ?
ਕੀ ਉਹ ਸਤਸੰਗ ਤੇ ਬੈਠਾ ਹੈ ਪ੍ਰਸ਼ਾਸਨ?
ਇਹ ਆਂਦੇ ਵੀ ਐਤਵਾਰ ਛੁੱਟੀ ਅੱਜ।
ਠੀਕ ਆ।
ਹਾਂਜੀ, ਤੇ ਇਹ ਨਹੀਂ ਰਾਜੀਨਾਮੇ ਤੇ ਜ਼ੋਰ ਲਾਉਂਦੇ ਆ
ਧਮਕੀ ਦੇ ਰਹੇ ਨੇ।
ਹੂੰ।
ਕਿ ਸਾਡੇ ਕੋਲ ਪੈਸੇ ਲੈ ਲਓ ਤੇ ਰਾਜੀਨਾਮਾ ਕਰ ਲਓ।
ਰਾਜੀਨਾਮੇ ਤੇ ਕੌਣ ਜ਼ੋਰ ਲਾ ਰਿਹਾ ਜੀ?
ਇਹ ਜ਼ੋਰ ਲਾ ਰਿਹਾ ਪੰਚਾਇਤ ਲਾਉਂਦੀ, ਸਰਪੰਚ ਕਿਹੜਾ ਮੌਜੂਦਾ ਹੈਗਾ ਉਸ ਜ਼ੋਰ ਲਾ ਰਿਹਾ
ਇਹ ਜਿਹੜੇ ਪੰਚਾਇਤ ਲਾਉਂਦੇ
ਠੀਕ ਆ। ਤੇ ਕੋਈ ਪੁਲਿਸ ਵੀ ਕੋਈ ਤੁਹਾਡੇ ਤੇ ਦਬਾਅ ਬਣਾ ਰਹੀ ਆ?
ਜੰਗੀਰ ਸਿੰਘ। ਪੁਲਿਸ ਵੀ ਦਬਾ ਦਿੰਦੀ, ਤੁਹਾਡੇ ਮੁੰਡੇ ਦੀ ਉਮਰ ਥੋੜ੍ਹੀ ਹੈ, ਤੁਹਾਨੂੰ ਵੀ ਸਜ਼ਾ ਹੋਊਗੀ ਨਾਲ।
ਤੇ ਕਿਹਨੇ ਕਿਹਾ, ਨਾਂ ਪਤਾ ਉਹਦਾ ਪੁਲਿਸ ਵਾਲੇ ਦਾ?
ਉਹ ਆਪਣੇ ਥਾਣੇਦਾਰ, ਉਹਦਾ ਨੰਬਰ ਹੈਗਾ, ਉਹਦਾ ਨਾਂ ਐਸ ਆਈ ਆ।
ਲੰਬਰ ਹੈਗਾ ਉਹਦਾ, ਲੰਬਰ ਹੈਗਾ ਇੱਥੇ, ਰਿੰਕੂ ਲੰਬਰ ਦੇ,
ਉਹ ਰਾਤ ਨੂੰ ਉਹਨੇ ਬਿਆਨ ਲਿਖੇ ਸਾਡੇ ਤੇ
ਜਦੋਂ ਦਰਖਾਸਤ
ਲੰਬਰ ਦੇ ਦੇ
ਉਹ ਜ਼ੋਰ ਦੇ ਰਿਹਾ, ਕਹਿੰਦਾ ਵੀ ਤੁਹਾਡਾ ਕੁਛ ਨਹੀਂ ਬਣਨਾ ਅੱਗੇ ਜਾ ਕੇ।
ਚਲਾਈ ਰਾਤ
ਦਰਸ਼ਕੋ, ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਇੱਕ ਬਾਪ ਨੇ ਆਪਣਾ ਦਰਦ ਦੱਸਦੇ ਹੋਏ ਦੱਸਿਆ ਵੀ ਇੱਕ ਪਾਸੇ ਸਾਡਾ ਜਿਹੜਾ ਪੁੱਤ ਮਰ ਜਾਂਦਾ, ਦੂਜੇ ਪਾਸੇ ਜਿਹੜਾ ਪਿੰਡ ਦੀ ਪੰਚਾਇਤ ਵੱਲੋਂ ਤੇ ਪੁਲਿਸ ਵੱਲੋਂ ਸਾਡੇ ਤੇ ਦਬਾਅ ਬਣਾਇਆ ਜਾਂਦਾ ਵੀ ਫੈਸਲਾ ਕੀਤਾ ਜਾਵੇ, ਤੇ ਪਰ ਇਹ ਇਨਸਾਫ ਮੰਗ ਰਹੇ ਆ। ਤੇ ਆਪਣਾ ਹੋਰ ਵੀ ਪਰਿਵਾਰਕ ਮੈਂਬਰ ਜੁੜਦੇ ਆ, ਉਹਨਾਂ ਦੀ ਮਾਤਾ ਮਾਤਾ ਲੱਗਦੀ ਤੁਸੀਂ ਉਹਦੀ?
ਹਾਂਜੀ, ਮੇਰੇ ਬੇਟਾ ਸੀ, ਰਾਤ ਦੇ ਨੌ ਵਜੇ ਗਿਆ ਏ ਤੇ ਉਧਰੋਂ ਆਉਣ ਦੇ ਲਾਈਟਾਂ ਮਜਾ ਕੇ ਰਾਤ ਨੂੰ ਟਰਾਲੀਆਂ ਜਿੰਨੀਆਂ ਵੀ ਲੰਘਦੀਆਂ ਨੇ, ਲਾਈਟਾਂ ਬੰਦ ਕਰਕੇ ਲੰਘਦੀਆਂ ਨੇ।
ਅਹ ਕੀ ਹੋਇਆ ਸੀ ਮਾਤਾ? ਹੂੰ ਹੂੰ
ਰਾਤ ਨੂੰ ਦਸ ਪੰਦਰਾਂ ਵੀਹ ਵੀਹ ਟਰਾਲੀਆਂ ਚਾਲੀ ਚਾਲੀ ਲੰਘਦੀਆਂ ਨੇ, ਦਸ ਦਸ ਇਕੱਠੀਆਂ।
ਰਾਤ ਨੂੰ ਕਿੰਨੇ ਕੁ ਵਜੇ ਲੰਘਦੇ ਆ ਜੀ ਇਹ?
ਇਹ ਸ਼ਾਮ ਨੂੰ ਅਬਾ ਨੌ ਵਜੇ ਤੋਂ ਸ਼ੁਰੂ ਹੋ ਜਾਂਦੀਆਂ ਨੇ, ਸਾਰੇ ਦਿਨ ਹੋਏ ਸਵੇਰੇ ਸੱਤ ਵਜੇ ਤੇ ਲੰਘੀ ਜਾਂਦੀਆਂ ਨੇ।
ਹੂੰ
ਇਹਦੇ ਤੇ ਕੋਈ ਕਾਰਵਾਈ ਨਹੀਂ ਕਰਦੇ, ਕੋਈ ਕੁਛ ਨਹੀਂ ਕਰਦੇ। ਇਹਨਾਂ ਨੇ ਜਦੋਂ ਮੇਰੇ ਪੁੱਤਰ ਨੂੰ ਮਾਰ ਕੇ, ਐਕਸੀਡੈਂਟ ਕਰਕੇ ਤੇ ਮੱਧ ਕੇ, ਇਹਨਾਂ ਨੇ ਪਹਿਲਾਂ ਟਰਾਲੀਆਂ ਪਾਸੇ ਕੀਤੀਆਂ, ਪਹਿਲਾਂ ਨ- ਸਾਧਨ ਆਪਣੇ ਲੁਕੋਏ ਸਾਰੇ, ਫੋਨ ਕਰਕੇ ਟੱਕਾਂ ਚੋਂ ਜਿਹੜਾ ਸਾਧਨ ਵੱਜਾ ਉਹਨੂੰ ਵੀ ਪਾਸੇ ਕਰਕੇ, ਉਦੋਂ ਘੰਟਾ ਡੇਢ ਬਾਅਦ ਆਣ ਕੇ ਮੇਰਾ ਪੁੱਤਰ ਚੱਕ ਕੇ ਗੱਡੀ 'ਚ ਪਾ ਕੇ ਲੈ ਗਏ, ਮੇਰੇ ਗੇਟ ਮੂਹਰੋਂ ਲੰਘ ਕੇ ਲੈ ਗਏ। ਇਹਨਾਂ ਮੈਨੂੰ ਨਹੀਂ ਆਵਾਜ਼ ਮਾਰੀ ਵੀ ਅਸੀਂ ਤੁਹਾਡਾ ਬੇਟੇ ਨਾਲ ਆਹ ਗੱਲ ਹੋ ਗਈ, ਲੈ ਚੱਲੇ ਹਾਂ। ਉੱਥੇ ਜਗਰਾਵਾਂ ਲਿਜਾ ਕੇ ਉੱਥੇ ਪਤਾ ਨਹੀਂ ਦਿਖਾਇਆ ਜਾਂ ਨਹੀਂ ਦਿਖਾਇਆ, ਇਹਨੂੰ ਬੰਦ ਫਰਿੱਜ ਵਾਲੇ ਡੱਬੇ 'ਚ ਪਾ ਕੇ ਸਾਨੂੰ ਫੋਨ ਲਾਇਆ, ਤੁਹਾਡੇ ਪੁੱਤਰ ਦੀ ਤਾਂ ਡੈਥ ਹੋ ਗਈ।
ਠੀਕ ਹੈ। ਤੇ ਹੁਣ ਫਿਰ ਕੀ ਮੰਗ ਕਰਦੇ ਆ ਤੁਸੀਂ?
ਹੁਣ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਡੇ ਬੇਟੇ ਦਾ, ਤੇ ਅਸੀਂ ਹੱਥ ਜੋੜ ਕੇ ਇਹ ਬੇਨਤੀ ਕਰਨੇ ਹਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਇਹ ਨਜਾਇਜ਼ ਇਹ ਛੋਟੀਆਂ ਰ- ਸੜਕਾਂ ਤੋਂ ਇੰਨੀ ਰਾਤ ਨੂੰ ਨ- ਇੰਨੀਆਂ ਭਜਾ ਕੇ ਟਰਾਲੀਆਂ ਕਿਉਂ ਲੰਘਾਉਂਦੇ ਨੇ?
ਇਸ ਤਰ੍ਹਾਂ ਦਾ ਕਿਸੇ ਬੱਚੇ ਨਾਲ ਘਟਨਾ ਨਾ ਹੋਵੇ।
ਕੋਈ
ਬੋਲੋ ਤੁਸੀਂ
ਹੈਂ।
ਹਾਂਜੀ, ਬਹੁਤ ਮਾੜੀ ਘਟਨਾ ਹੋਈ।
ਜਨਾਬ, ਨੇੜੇ ਹੋ।
ਅਸੀਂ ਜਲਾਲਾਬਾਦ ਤੋਂ ਆਏ, ਬ- ਭੂਆ ਹੈਗੀ ਆ, ਭੂਆ ਹੈਗੀ ਉਹਦੀ।
ਤੁ- ਤੁਸੀਂ ਉਹਦੇ ਅ, ਨੌਜਵਾਨ ਦੀ ਕੀ ਲੱਗਦੀ ਆ? ਹਾਂ।
ਤੇ ਬਹੁਤ ਮਾੜੀ ਘਟਨਾ ਹੋਈ, ਰਾਤ ਬਹਿ ਕੇ ਕੱਢੀ ਰੋ ਰੋ ਕੇ ਇੰਨੀ।
ਹੂੰ
ਇਹਨਾਂ ਦੇ ਵਿੱਚ ਬਹੁਤ ਥਾਣੇਦਾਰ ਦੇ ਵਿੱਚ ਕਮਾਂਡ ਆਇਆ ਵੀ ਥਾਣੇਦਾਰ ਗੱਲ ਹੀ ਨਹੀਂ ਸੁਣੀ
ਸਾਡੇ ਬੱਚੇ ਦਾ ਕੋਈ ਸੰਦਾਪ ਨਹੀਂ ਲੈਂਦੇ।
ਹੂੰ
ਉਹਨੇ, ਇੱਥੇ ਆਇਆ ਹੀ ਨਹੀਂ ਜਮਾ। ਸੁਰਿੰਦਰ ਉਹਦਾ ਨਾਂ। ਜੇ ਮੈਂ ਫੋਨ ਲਾਇਆ, ਮੈਂ ਸਾਰ ਤੂੰ ਕਾਰਵਾਈ ਨਹੀਂ ਪਾਈ, ਉਹ ਬੰਦੇ ਆਏ ਨਹੀਂ ਸਾਡੇ ਬੂਹੇ ਤੇ। ਕ- ਸਰਪੰਚ ਨੂੰ ਕਹਿੰਦੇ ਅਸੀਂ ਰਾਜੀਨਾਮਾ ਲਿਖਣਾ, ਰਾਜੀਨਾਮੇ 'ਚ ਕੀ ਦੇ ਗਏ ਨੇ ਵੀ ਸਾਡੇ ਪੁੱਤਰ ਦੀ ਕੀ ਮੁੱਲ ਦਿੰਦੇ ਇਹਨਾਂ ਨੂੰ?
ਹੂੰ ਹੂੰ
ਸ਼ਰਮ ਨਹੀਂ ਆਉਂਦੀ? ਕਾਰਵਾਈ ਕਰੋ, ਮੇਰੇ ਪੁੱਤਰ ਦਾ ਇਨਸਾਫ ਮਿਲੇ, ਭਤੀਜੇ ਦਾ। ਮੈਨੂੰ ਇਨਸਾਫ ਚਾਹੀਦਾ। ਅੱਜ ਤਾਂ ਮੇਰੇ ਭਤੀਜੇ ਦਾ ਮੈਂ ਹੱਤਿਆ ਕੀਤੀ, ਕੱਲ੍ਹ ਨੂੰ ਖਰੇ ਕਿੰਨੇ ਨਾ ਮਾਰੇ ਹੋਏ ਨੇ, ਇਹਨਾਂ ਤੇ ਮਨਾਏ ਜਾਵਣ।
ਠੀਕ ਹੈ, ਧੰਨਵਾਦ।
ਹਾਂ। ਹਾਂਜੀ।
ਬੰਦ ਕਰ, ਬੰਦ ਕਰੀ ਕੋਈ। ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਨਾਮ ਸਿੰਘ, ਸਾਬਕਾ ਬਲਾਕ ਸੰਮਤੀ ਮੈਂਬਰ, ਕਾਮਰੇਡ ਸੀਪੀਆਈ ਵੱਲੋਂ।
ਠੀਕ ਆ ਜੀ। ਠੀਕ ਆ। ਤੇ ਬਾਈ ਜੀ, ਰਾਤ ਜਿਹੜੀ ਇੱਕ ਮੰਦਭਾਗੀ ਘਟਨਾ ਵਾਪਰੀ ਆ, ਇੱਕ ਤੁਸੀਂ ਵੀ ਕਾਮਰੇਡ ਦੇ ਨਾਲ ਸੰਬੰਧ ਨਾਲ, ਜਿਹੜੇ ਕਾਮਰੇਡ ਲੋਕਾਂ ਦੀਆਂ ਅ, ਮੁਸ਼ਕਲਾਂ ਨੂੰ ਜਿਹੜਾ ਹੱਲ ਕਰਾਉਣ ਵਿੱਚ ਆਪਣਾ ਅਹਿਮ ਰੋਲ ਨਿਭਾਉਂਦੇ ਆ, ਤੇ ਅੱਜ ਵੀ ਇੱਥੇ ਤੁਸੀਂ ਪਰਿਵਾਰ ਦੇ ਨਾਲ ਦੁੱਖ ਵੰਡਾਉਣ ਆਏ ਆ, ਤੇ ਕੀ ਕਹਿਣਾ ਚਾਹੁੰਦੇ ਆ ਜੀ?
ਹਾਂਜੀ, ਅਸੀਂ ਤਾਂ ਇਹ ਕਹਿਣਾ ਚਾਹੁੰਦੇ ਜੀ, ਜਿਹੜੀ ਨਜਾਇਜ਼ ਮਾਈਨਿੰਗ ਹੋ ਰਹੀ ਹੈ, ਰਾਤ ਨੂੰ ਲਾਈਟਾਂ ਬੰਦ ਕਰਕੇ ਲੰਘਦੇ ਨੇ ਤੇ ਹੋਰ ਵੀ ਹਾਦਸੇ ਵਾਪਰ ਸਕਦੇ ਆ।
ਹੂੰ ਹੂੰ ਤੁਹਾਡੇ ਮੁਤਾਬਕ ਵਾਕਿਆ ਨਜਾਇਜ਼ ਮਾਈਨਿੰਗ ਹੋ ਰਹੀ ਹੈ ਇੱਥੇ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ।
ਤੇ ਪੁਲਿਸ ਆਪ ਖੁਦ ਕਰਵਾ ਰਹੀ ਆ, ਲੋਕ ਨਹੀਂ ਕਰ ਰਹੇ, ਪੁਲਿਸ ਆਪ ਖੁਦ ਕਰਵਾ ਰਹੀ ਹੈ। ਪੈਂਹਠ ਸੌ ਰੁਪਈਆ ਟਰਾਲੀ ਦਾ ਲੈਂਦੇ ਆ,
ਦਰਿਆ ਹੈਗਾ, ਨੱਪ ਦਿੰਦੇ ਨੇ।
ਠੀਕ ਆ ਜੀ।
ਤਿੰਨ ਹਜ਼ਾਰ ਪੁਲਿਸ ਦਾ, ਪੈਂਹਠ ਸੌ ਰੁਪਈਆ, ਪੈਂਤੀ ਸੌ ਲੇਬਰ ਦਾ ਤੇ ਖੱਤੇ ਵਾਲੇ ਦਾ ਹੁੰਦਾ ਵਾ।
ਹੂੰ ਹੂੰ ਇਹ ਤੁਹਾਡੇ ਕੋਲ ਪੁਖਤਾ ਸਬੂਤ ਹੈਗੇ ਜੀ ਇਹਦੇ ਕੋਈ?
ਪੁ- ਪੁਖਤਾ ਸਬੂਤ ਹੁਣ ਇਹੀ ਆ ਤੁਹਾਡੇ ਸਾਹਮਣੇ ਜਿਹੜਾ ਹਾਦਸਾ ਵਾਪਰਿਆ,
ਹੂੰ
ਉਹਨਾਂ ਦਾ ਰਾਜ ਬਣ ਗਿਆ।
ਤੇ ਇਨਸਾਫ ਮਿਲਣਾ ਚਾਹੀਦਾ।
ਕਿੰਨੀਆਂ ਕੁ ਟਰਾਲੀਆਂ ਰਾਤ ਨੂੰ ਅ, ਨ- ਨਜਾਇਜ਼ ਮਾਈਨਿੰਗ ਹੋ ਜਾਂਦੀ ਹੈ ਜੀ?
ਰਾਤ ਨੂੰ ਹੁਣ ਇਹਨਾਂ ਦੇ ਘਰ ਨੇੜੇ ਨੇ, ਸਾਡੇ ਥੋੜ੍ਹੇ ਦੂਰ ਪੈ ਜਾਂਦੇ ਆ।
ਹੂੰ
ਇਹਨਾਂ ਦੇ ਦੱਸਣ ਮੁਤਾਬਕ ਤੀਹ ਪੈਂਤੀ ਟਰਾਲੀਆਂ, ਚਾਲੀ ਦੇ ਵੀ ਨੇੜੇ ਹੋ ਸਕਦੀ, ਕਦੇ ਵੀਹ ਵੀ ਹੋ ਜਾਂਦੀ ਆ।
ਹੂੰ
ਨੌ ਦਾ ਟਾਈਮ ਹੈ,
ਨੌ ਵਜੇ ਤੋਂ ਚੱਲਦੀਆਂ, ਸੱਤ ਵਜੇ, ਛੇ ਵਜੇ ਤੱਕ ਚੱਲੀ ਜਾਂਦੀਆਂ ਨੇ।
ਤੇ ਨਜਾਇਜ਼ ਮਾਈਨਿੰਗ ਹੋ ਰਹੀ ਹੈ।
ਹੂੰ
ਪੁਲਿਸ ਵਾਲੇ ਆਪ ਲੰਘਾਉਂਦੇ ਟਰੇਲੀਆਂ ਇੱਥੇ।
ਲਿਹਾਜ਼ ਨਹੀਂ ਕਰਦੇ। ਕੈਮਰੇ ਲਾਵਣ ਖਾ।
ਦਰ ਦਰਸ਼ਕੋ, ਇੱਕ ਵੱਡਾ ਇਹਨਾਂ ਨੇ ਦੋਸ਼ ਜਿਹੜਾ ਪੁਲਿਸ ਤੇ ਲਗਾ ਦਿੱਤਾ ਗਿਆ ਕਿ ਪੁਲਿਸ ਦਾ ਇਹਦੇ ਵਿੱਚ ਮਾਈਨਿੰਗ ਦੇ ਵਿੱਚ ਹੱਥ ਆ, ਤੇ ਇਹਨਾਂ ਦਾ ਰੇਟ ਵੀ ਦੱਸ ਦਿੱਤਾ ਵੀ ਪੁਲਿਸ ਵਾਲੇ ਕਿੰਨੇ ਪੈਸੇ ਲੈਂਦੇ ਆ। ਇਹ ਹੁਣ ਇੱਕ ਵੱਡਾ ਪੜਤਾਲ ਦਾ ਵਿਸ਼ਾ ਵਾ। ਹੁਣ ਦੇਖਦੇ ਆ ਜਿਹੜੇ ਉੱਚ ਅਧਿਕਾਰੀ ਆ, ਇਹ ਆਪਣੀ ਬਣਦੀ ਜ਼ਿੰਮੇਵਾਰੀ ਨਿਭਾ ਕੇ ਜਿਹੜੇ ਜਿਹੜੇ ਇਹਦੇ ਵਿੱਚ ਦੋਸ਼ੀ ਪਾਏ ਜਾਂਦੇ ਆ, ਉਹਨਾਂ ਦੇ ਖਿਲਾਫ ਕੀ ਕਾਰਵਾਈ ਕੀਤੀ ਜਾਂਦੀ ਆ। ਤੇ ਬਾਈ ਜੀ, ਕੀ ਫਿਰ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਇਨਸਾਫ ਦੀ ਮੰਗ ਚਾਹੁੰਦੇ ਹਾਂ ਜੀ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਪਰਚਾ ਹੋਣਾ ਚਾਹੀਦਾ, ਅਰੈਸਟ ਪੈਣੀ ਚਾਹੀਦੀ ਹੈ।
ਤੇ ਬਾਈ ਜੀ, ਬੜੀ ਦੁੱਖ ਦੀ ਗੱਲ ਆ ਜਿਹੜੀ ਰਾਤ ਦੀ ਘਟਨਾ ਵਾਪਰੀ ਆ, ਹਜੇ ਤੱਕ ਵੀ ਇਹਨਾਂ ਨੂੰ ਜਿਹੜਾ ਮੀਡੀਆ ਦਾ ਸਹਾਰਾ ਲੈਣਾ ਪੈ ਗਿਆ ਪਰਿਵਾਰ ਨੂੰ। ਤੇ
ਇਹ ਦੇਖੋ,
ਪੁਲਿਸ ਆਈ ਨਹੀਂ,
ਕੀ ਕਹਿ ਰਹੇ ਆ ਪੁਲਿਸ ਵਾਲੇ?
ਇਹ ਪੁਲਿਸ ਸਗੋਂ ਇਹਨਾਂ ਤੇ ਦਬਾਅ ਪਾ ਰਹੀ ਆ, ਤੇ ਜਿਹੜੇ ਪੰਚਾਇਤ ਆ ਉਹ ਵੀ ਇਹਨਾਂ ਬੰਦਿਆਂ ਦੀ ਆ, ਜਿਨ੍ਹਾਂ ਦੀ ਟਰਾਲੀਆਂ ਨੇ, ਉਹ ਵੀ ਇਹਨਾਂ ਤੇ ਦਬਾਅ ਪਾ ਰਹੇ ਨੇ ਵੀ ਰਾਜੀਨਾਮਾ ਕਰੋ।
ਹੂੰ ਹੂੰ
ਉਲਟਾ ਕਹਿੰਦੇ ਨੇ ਇਹਨਾਂ ਤੇ ਪਰਚਾ ਹੋਵੇਗਾ। ਕਿਹੜੀ ਗੱਲ ਹੋਵੇਗਾ?
ਠੀਕ ਆ।
ਤੇ ਬੱਚੇ ਦੀ ਉਮਰ ਸੋਲਾਂ ਸਾਲ ਕਰਕੇ
ਬੱਚੇ ਦੀ ਉਮਰ ਥੋੜ੍ਹੀ ਜਿਹੀ ਆ।
ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ
ਤੇ ਕਹਿੰਦੇ ਵੀ ਤੁਹਾਡੇ ਤੇ ਪਰਚਾ ਹੋਊਗਾ।
ਹੂੰ
ਇਸ ਘਟਨਾ ਦੀ।
ਉਹ ਮੋਟਰਸਾਈਕਲ ਤੋਂ ਉੱਧਰੋਂ ਪਤਾ ਨਹੀਂ ਕਿਹਦੇ ਨਾਲ ਆ ਰਿਹਾ ਸੀ ਅਤੇ ਵੱਜਣ ਕਾਰਨ ਉਹਦੀ ਮੌਤ ਹੋ ਗਈ।
ਹੂੰ ਠੀਕ ਆ ਜੀ, ਧੰਨਵਾਦ।
ਇੱਕ ਲਾਈਟ।
ਬਾਈ ਜੀ, ਕੀ ਨਾਮ ਤੁਹਾਡਾ?
ਮੇਜਰ ਸਿੰਘ ਜੀ।
ਤੁਸੀਂ ਇਸ ਜਿਹੜਾ ਮੁੰਡਾ ਜਿਹੜਾ ਮੌਤ ਹੋ ਗਈ ਤੇ ਕੀ ਲੱਗਦੇ ਹੋ?
ਇਹ ਮੈਂ ਉਹਦਾ ਤਾਇਆ। ਇਹ ਮੇਰਾ
ਇਹ ਫਿਰ ਜਿਹੜੀ ਘਟਨਾ ਮੰਦਭਾਗੀ ਵਾਪਰੀ ਆ, ਕਿਵੇਂ ਦੇਖਦੇ ਹੋ ਜੀ ਤੁਹਾਨੂੰ?
ਇਹ ਜੀ ਬਹੁਤ ਘਟਨਾ ਬਹੁਤ ਮਾੜੀ ਹੋਈ ਹੈ।
ਹੂੰ
ਸਾਨੂੰ ਬੜਾ ਮਹਿਸੂਸ ਹੋਇਆ ਵੀ ਸਾਡਾ ਇਹਦਾ ਇਨਸਾਫ ਮਿਲਣਾ ਚਾਹੀਦਾ।
ਹਾਂ
ਇਹ ਅਸੀਂ ਜਦੋਂ ਉਹ ਸਾਨੂੰ ਤਾਂ ਉਦੋਂ ਪਤਾ ਲੱਗਿਆ ਜਦੋਂ ਉਦੋਂ ਚੱਕ ਕੇ ਮੁੰਡੇ ਲੈ ਗਏ, ਐਕਸੀਡੈਂਟ ਕਰਕੇ ਗੱਡੀ 'ਚ ਪਾ ਕੇ ਸਾਡੇ ਕੋਲੋਂ ਲੈ ਕੇ ਗਏ।
ਹੂੰ
ਜਦੋਂ ਬੋਡੀ ਉੱਥੇ ਲੈ ਗਏ, ਉਹ ਫਰਿੱਜ 'ਚ ਲਾ ਕੇ ਫਿਰ ਸਾਨੂੰ ਫੋਨ ਆਇਆ, ਸਾਡੇ ਕੋਲੋਂ ਲੰਘ ਕੇ ਗਏ।
ਹੂੰ ਠੀਕ ਆ।
ਹਾਂਜੀ।
ਤੇ ਤੁਹਾਨੂੰ ਦੱਸਿਆ ਤੱਕ ਵੀ ਨਹੀਂਗਾ?
ਨਾ, ਸਾਨੂੰ ਦੱਸਿਆ ਹੀ ਨਹੀਂ ਉਹਨਾਂ ਨੇ।
ਤੇ ਤੁਹਾਨੂੰ ਫਿਰ ਕਿਵੇਂ ਪਤਾ ਲੱਗਿਆ?
ਸਾਨੂੰ ਬਾਅਦ 'ਚ ਫਿਰ ਇਹ ਜਿਹੜਾ ਮੁੰਡਾ ਗੱਡੀ 'ਚ ਪਾ ਕੇ ਲਿਆ ਗਿਆ ਆਪਣਾ ਕਾਲਾ, ਇਹਨੇ ਜਾ ਕੇ ਦੱਸਿਆ, ਕਹਿੰਦਾ ਵੀ ਪੰਮੇ ਮੇਰੇ ਲੜਕੇ ਨੂੰ ਫੋਨ ਲਾਇਆ ਇਹਨੇ, ਕਹਿੰਦਾ ਪੰਮੇ ਵੀ ਤੇਰੇ ਚਾ ਆਪਣੇ ਚਾਚਾ ਰਾਜ ਦਾ ਮੁੰਡਾ ਪੂਰਾ ਹੋ ਗਿਆ।
ਹੂੰ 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 ਠੀਕ ਆ। ਤੇ ਇੱਕ ਚਰਚਾ ਸੁਣਨ ਨੂੰ ਮਿਲਦੀ ਸੀ ਵੀ ਹੁਣ ਤੱਕ ਜਿਹੜਾ ਪਰਿਵਾਰ ਨੂੰ ਆ, ਤੁਸੀਂ ਜੋ ਤੁਸੀਂ ਪਰਿਵਾਰਕ ਮੈਂਬਰ ਆ, ਉਹ ਲੜਕੀ ਦਾ ਮੂੰਹ ਤੱਕ ਨਹੀਂ ਦਿਖਾਇਆ, ਵੀ ਸੱਚ ਆ ਇਹ?
ਹਾਂਜੀ, ਇਸ ਤਰ੍ਹਾਂ। ਹਾਂਜੀ, ਆ ਇਹ ਸੱਚ ਹੈ ਜੀ, ਬਿਲਕੁਲ। ਹਾਂਜੀ, ਇਹ ਮੂੰਹ ਹੀ ਨਹੀਂ ਦਿਖਾਇਆ
ਮੂੰਹ ਹੀ ਨਹੀਂ ਦਿਖਾਇਆ
ਹੂੰ
ਹਾਂਜੀ ਕਿਸੇ ਨੂੰ, ਉਹਨਾਂ ਉਹਨਾਂ ਮੂੰਹ ਉਲਟਾ
ਘਰ ਦੇ ਮੈਂਬਰਾਂ ਨੇ, ਕਿਸੇ ਨੂੰ ਮੂੰਹ ਨਹੀਂ ਦਿਖਾਇਆ, ਕੋਲੋਂ ਲੈ ਕੇ ਗੱਡੀ ਚ ਐਂ ਲਈ ਗਿਆ, ਐਂ ਲਈ ਗਿਆ।
ਠੀਕ ਆ।
ਹਾਂਜੀ
ਤੇ ਉੱਥੇ ਪਤਾ ਲੱਗਿਆ ਸੀ ਵੀ ਟਰਾਲੀਆਂ ਕਾਫੀ ਸੀਗੀਆਂ ਉੱਥੇ, ਟਰਾਲੀਆਂ ਵੀ ਕਾ- ਕਾਫੀ ਟਰਾਲੀਆਂ ਸੀ ਉੱਥੇ ਕਹਿੰਦੇ ਮੌਕੇ ਤੇ।
ਤੇ ਕਹਿੰਦਾ ਕਾਰਵਾਈ ਪਵਾ ਦਿਓ।
ਹਾਂ ਹਾਂ ਹਾਂਜੀ ਹਾਂਜੀ ਉਹ ਮੌਕੇ 'ਤੇ ਉਹ ਟਰਾਲੀਆਂ ਬਹੁਤ ਲੰਘ ਗਈਆਂ ਤੋਂ ਪਹਿਲਾਂ।
ਹਾਂ ਹੂੰ
ਇਹ ਤਾਂ ਜਦੋਂ ਇਹ ਬੜਾ ਸਪੀਡ ਦੇ ਸੱਠ ਦੀ ਸਪੀਡ 'ਤੇ ਟਰੈਕਟਰ ਗਿਆ ਮੁੰਡਾ, ਅਤੇ ਉੱਧਰੋਂ ਮੇਰਾ ਭਤੀਜਾ ਆ ਰਿਹਾ ਸੀ, ਉੱਧਰੋਂ ਆਣ ਕੇ ਉਹਨੇ ਆਦੀ ਸਾਈਡ ਤੋਂ ਆਉਂਦਾ ਰਿਹਾ, ਉੱਥੇ ਜਦੋਂ ਸੀਮਾ ਦੇ ਕੋਲ ਉੱਥੇ ਆਣ ਕੇ ਵਿੱਚ ਜਦੋਂ ਮਾਰ ਕੇ ਸਿੱਟ ਕੇ ਉਹਦਾ ਤੜਫਦਾ ਰਿਹਾ, ਪਤਾ ਨਹੀਂ ਉਹਦੀ ਜਾਨ ਕਿਵੇਂ ਨਿਕਲੀ ਉਹ।
ਹੂੰ ਅੱਛਾ। ਹੂੰ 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 ਠੀਕ ਠੀਕ ਆ।
ਹਾਂਜੀ, ਇਹ ਨਾ
ਹੁਣ ਪਰ ਇਨਸਾਫ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਨੇ ਜੀ ਸਾਡਾ ਇਨਸਾਫ ਮਿਲਣਾ ਚਾਹੀਦਾ, ਬੰਦੇ ਅਰੈਸਟ ਹੋਣੇ ਚਾਹੀਦੇ ਇਹਦਾ ਸਮ ਸਮ।
ਹੂੰ ਤੇ ਇਹ ਵੀ ਪਤਾ ਲੱਗਿਆ ਸੀ ਵੀ ਸੀ ਉੱਤੇ ਕੋਈ ਦਬਾਅ ਬਣਾਇਆ ਜਾ ਰਿਹਾ ਪਰਿਵਾਰ ਤੇ, ਸਹੀ ਆ ਇਹ?
ਹਾਂਜੀ ਹਾਂਜੀ ਸਾਡੇ ਤੇ ਪਰਿਵਾਰ ਦਬਾਅ ਪਾ ਰਹੀ, ਪੰਚਾਇਤ ਪਾ ਰਹੀ ਹੈ।
ਅੱਛਾ, ਕੀ ਕਹਿ ਰਹੀ ਪੰਚਾਇਤ?
ਹਾਂਜੀ, ਸਰਪੰਚ ਵੀ ਕਹਿ ਰਿਹਾ, ਪੁਲਿਸ ਵੀ ਕਹਿ ਰਹੀ ਹੈ
ਸਰਪੰਚ ਕਹਿ ਰਿਹਾ, ਕਹਿੰਦਾ ਤੁਹਾਡੇ ਤੇ ਕਾਰਵਾਈ ਹੋ ਜਾਏਗੀ।
ਹੂੰ
ਵੀ ਤੁਹਾਡੇ 'ਤੇ ਕਾਰਵਾਈ ਹੋਵੇਗੀ, ਤੁਹਾਡੇ 'ਤੇ ਪਰਚੇ ਪੈਣਗੇ।
ਠੀਕ ਆ,
ਹਾਂਜੀ, ਇਸ ਤਰ੍ਹਾਂ ਕਹਿ ਰਹੇ
ਠੀਕ,
ਉਹ ਪੈਸੇ ਉਹਦੇ ਖਵਾਈ ਖਲੋਤਾ ਸੀ ਥਾਣੇਦਾਰ ਨੂੰ।
ਹਾਂ ਉਹ। ਹਾਂਜੀ।
ਧੰਨਵਾਦ। ਇੱਕ ਮਿੰਟ ਕੋ ਹੁਣ ਸਾਡੇ ਨਾਲ ਜਿਹੜੇ ਨਗਰ ਦੇ ਸਰਪੰਚ ਸਰਦਾਰ ਜਗੀਰ ਸਿੰਘ ਜੀ ਜੁੜ ਚੁੱਕੇ ਆ, ਜੋ ਪਰਿਵਾਰ ਨੇ ਦੋਸ਼ ਲਾਇਆ ਵੀ ਪੰਚਾਇਤ ਸਾਡੇ ਤੇ ਬਾਰ-ਬਾਰ ਦਬਾਅ ਬਣਾ ਰਹੀ ਆ ਵੀ ਇਹਨਾਂ ਦੇ ਉਸ ਦੂਸਰੀ ਧਿਰ ਨਾਲ ਫੈਸਲਾ ਕੀਤਾ ਜਾਵੇ। ਆਓ ਆਪਾਂ ਇਹਨਾਂ ਦਾ ਪੱਖ ਵੀ ਲੈਂਦੇ ਆ, ਇਹ ਕੀ ਕਹਿੰਦੇ ਆ। ਅ, ਸਰਪੰਚ ਸਾਹਿਬ, ਤੁਹਾਡੇ ਤੇ ਜਿਹੜਿਆਂ ਦਾ ਮੁੰਡੇ ਦੀ ਨੌਜਵਾਨ ਦੀ ਮੌਤ ਹੋ ਗਈ ਆ, ਉਸ ਪਰਿਵਾਰ ਨੇ ਤੁਹਾਡੇ ਤੇ ਤੁਹਾਡੀ ਪੰਚਾਇਤ ਤੇ ਦੋਸ਼ ਲਾਇਆ ਵੀ ਇਹ ਰਾਜੀਨਾਮੇ ਤੇ ਸਾਡੇ ਨਾਲ ਬਾਰ-ਬਾਰ ਪ੍ਰੈਸ਼ਰ ਪਾਇਆ ਜਾਂਦਾ, ਇਹਦੇ ਸੰਬੰਧ ਕੀ ਕਹਿਣਾ ਚਾਹੁੰਦੇ ਆ ਜੀ?
ਹਾਂਜੀ ਹਾਂਜੀ। ਵੇਖੋ ਜੀ, ਗੱਲ ਐ ਆ, ਇੱਕ ਤਾਂ ਰਾਤ ਦੇ ਹੀ ਜਿਹਨੂੰ ਬੰਦੇ ਜਿਹੜੇ ਮੁੰਡਿਆਂ ਕੋਲ ਐਕਸੀਡੈਂਟ ਹੋਇਆ ਉਹ ਚੱਕ ਕੇ ਲੈ ਗਏ, ਰਾਤ ਸਾਰੀ ਰਾਤ ਚੱਕੀ ਫਿਰੇ, ਜਗਰਾਉਂ ਲੈ ਗਏ, ਉੱਥੇ ਜਾ ਕੇ ਦਾਖਲ ਕਰਾਇਆ, ਸਾਰਾ ਕਰਾ ਕੇ ਵਧੀਆ ਸੀ। ਮੁੜ ਕੇ ਇਹਨਾਂ ਦਾ ਪਰਿਵਾਰ ਨੂੰ ਫੋਨ ਕੀਤਾ ਵੀ ਮੁੰਡਿਆਂ ਕੋਲ ਐਕਸੀਡੈਂਟ ਹੋ ਗਿਆ। ਗਏ, ਇਹਨਾਂ ਨੇ ਪਰਿਵਾਰ ਨੂੰ ਦਿਖਾਇਆ ਜਾ ਕੇ ਉੱਥੇ, ਦਿਖਾ ਕੇ ਅਸੀਂ ਆ ਕੇ ਰਾਤ ਵੀ ਇਹਨਾਂ ਦੇ ਨਾਲ ਖੜੇ ਸੀਗੇ। ਅਸੀਂ ਕਿ
ਪਰ ਇਹਨਾਂ ਨੇ ਇਹ ਗੱਲ ਕਹੀ ਆ ਵੀ ਸਾਨੂੰ ਉਸ ਸਮੇਂ ਤੇ ਨਹੀਂ ਦੱਸਿਆ ਗਿਆ ਗਾ, ਉੱਥੇ ਲਿਜਾ ਕੇ ਉਸ ਤੋਂ ਬਾਅਦ ਦੱਸਿਆ ਗਿਆ ਸਾਨੂੰ।
ਵੇਖੋ ਜੀ, ਉਹਦੀ ਪਛਾਣ ਹੀ ਨਹੀਂ ਆਈ ਮੁੰਡਿਆਂ ਨੂੰ।
ਹੂੰ
ਉਹ ਮੁੰਡੇ ਮੈਨੂੰ ਵੀ ਕਹਿ ਰਿਹਾ ਪਛਾਣ ਨਹੀਂ, ਨਾ ਹੀ ਮੈਨੂੰ ਪਛਾਣ ਆਈ।
ਹੂੰ
ਜਦੋਂ ਅਸੀਂ ਹਸਪੀਟਲ ਗਏ, ਮੁੰਡੇ ਦੀ ਡੈਥ ਹੋ ਗਈ, ਉਦੋਂ ਬਾਅਦ 'ਚ ਸਾਨੂੰ ਪਤਾ ਲੱਗਿਆ ਵੀ ਇਹ ਮੁੰਡੇ ਦੀ ਵੀ ਇਹ ਉਹਨਾਂ ਦਾ ਮੁੰਡਾ।
ਠੀਕ ਆ,
ਪਹਿਲਾਂ ਸਾਨੂੰ ਕੋਈ ਪਤਾ ਨਹੀਂ, ਕਿਸੇ ਨੂੰ ਨਹੀਂ ਪਤਾ ਲੱਗਿਆ ਵੀ ਇਹ ਮੁੰਡਾ ਕਿਹਨਾਂ ਦਾ ਕਿਹਨਾਂ ਦਾ ਨਹੀਂ।
ਠੀਕ ਆ।
ਤੇ ਪਰ ਇਹਨਾਂ ਨੇ ਹੁਣ ਜਿਹੜਾ ਦੋਸ਼ ਲਾਇਆ ਵਾ ਵੀ ਜਿਹੜੀ ਪਿੰਡ ਦੀ ਪੰਚਾਇਤ ਆ ਸਾਡੇ ਦਬਾਅ ਬਣਾ ਰਹੀ ਵੀ ਤੁਸੀਂ ਫੈਸਲਾ ਕਰ ਲਓ।
ਵੇਖੋ ਜੀ, ਇੱਕ ਵਾਰ ਅਸੀਂ ਪੁੱਛਿਆ ਹਰ ਇਹਨਾਂ ਨੂੰ ਜ਼ਰੂਰ ਵੀ ਪਿੰਡ ਦੀ ਪੰਚਾਇਤ ਦੇ ਤੌਰ ਤੇ ਸਾਰੀ ਪੰਚਾਇਤ ਸੀ, ਮੈਂ ਇਕੱਲਾ ਨਹੀਂ ਸੀਗਾ, ਨਾਲ ਵੀ ਸੀ, ਇਕੱਲਿਆਂ ਨੇ ਦਬਾਅ ਪਾਇਆ, ਕੋਈ ਕਿਸੇ ਨੇ ਦਬਾਅ ਨਹੀਂ, ਕੁਛ ਨਹੀਂ। ਇਹਨਾਂ ਦੇ ਪਰਿਵਾਰ ਕੋਲ ਅਸੀਂ ਸੱਤ ਵਜੇ ਦੇ ਆ ਕੇ ਬੈਠੇ, ਸਾਢੇ ਸੱਤ ਵਜੇ ਦੇ, ਵੀ ਤੁਸੀਂ ਦੱਸੋ ਜੋ ਕਰਨਾ ਚਾਹੁੰਦੇ ਅਸੀਂ ਤਿਆਰ ਬੈਠੇ ਹਾਂ ਤੁਹਾਡੇ ਨਾਲ, ਕੋਈ ਇੱਦਾਂ ਦੀ ਗੱਲਬਾਤ ਨਹੀਂ, ਜੇ ਕਾਰਵਾਈ ਕਰਾਉਣੀ ਕਾਰਵਾਈ ਕਰ, ਪਰ ਇੱਕ ਵਾਰ ਸਾਡਾ ਫਰਜ਼ ਤਾਂ ਬਣਦਾ ਸੀ ਵੀ ਅਸੀਂ ਪੁੱਛਿਆ ਵੀ ਜੇ ਤੁਸੀਂ ਰਾਜੀਨਾਮਾ ਕਰਨਾ ਚਾਹੁੰਦੇ ਕਰ ਲਓ, ਨਹੀਂ ਕਰਦੇ ਤਾਂ ਤੁਹਾਡੀ ਮਰਜ਼ੀ ਹੈ। ਇਹਨਾਂ ਦਾ ਸਾਡੇ ਨਾਲ ਕੋਈ ਪਰਿਵਾਰ ਨਹੀਂ ਸਵੇਰ ਦਾ ਤੁਰਿਆ। ਰਾਜ ਕੁਮਾਰ ਉਹਨੂੰ ਦੋ ਵਾਰਾਂ ਕਿਹਾ, ਥਾਣੇ 'ਚ ਵੀ ਫੋਨ ਆਇਆ ਤਿੰਨ ਵਾਰਾਂ, ਇਹਨਾਂ ਦਾ ਬੰਦਾ ਕੋਈ ਜਾਊਗਾ ਤਾਂ ਵੇਖੋ ਪੋਸਟਮਾਰਟਮ ਹੋਣਾ, ਇਹ ਜੋ ਵੀ ਇਲਜ਼ਾਮ ਲਾ ਰਿਹਾ ਬਿਲਕੁਲ ਗਲਤ ਆ। ਅਸੀਂ ਸਵੇਰ ਦੇ ਇਹਨਾਂ ਦੇ ਘਰਾਂ ਦੇ ਕੋਲ ਹੀ ਖੜ੍ਹੇ ਹਾਂ, ਆਸੇ ਪਾਸੇ ਕੋਈ ਪੰਚਾਇਤ ਅੱਜ ਨਹੀਂ ਖੜ੍ਹੀ, ਜਿਹਨੂੰ ਮਰਜ਼ੀ ਪੁੱਛ ਲਓ। ਸਵੇਰੇ ਸਾਢੇ ਸੱਤ ਵਜੇ ਦੇ ਇੱਥੇ ਆਇਆ ਮੈਂ, ਕਿਤੇ ਪਾਸੇ ਗਿਆ ਮੈਂ ਤਾਂ ਦੱਸਾਂ, ਪਰ ਐਵੇਂ ਨਜਾਇਜ਼ ਨਹੀਂ ਕਿਸੇ ਨਾਲ ਕਰਨੀ ਚਾਹੀਦੀ।
ਤੇ ਪਰ ਸਰਪੰਚ ਸਾਹਿਬ, ਇਹ ਵੀ ਹੋ ਸਕਦਾ ਹਾਂ ਜੇ ਬਣਦੀ ਕਾਰਵਾਈ ਹੋ ਜੇ, ਫੈਸਲਾ ਬਾਅਦ 'ਚ ਵੀ ਹੋ ਜਾਂਦਾ ਹੁੰਦਾ ਵਾ।
ਵੇਖੋ ਜੀ, ਹੁਣ ਚੱਲਣਾ ਸੀ, ਹੁਣ ਕਾਰਵਾਈ ਕਰਾ ਦਿੰਦੇ, ਉਹ ਤਾਂ ਕੋਈ ਗੱਲ ਹੀ ਕੋਈ ਨਹੀਂ।
ਹੂੰ
ਤੁਰਨ ਤਾਂ ਸੀ, ਤੁਰਨਾ ਇਹਨਾਂ ਨੇ ਕਰਾਉਣਾ ਇਹਨਾਂ ਨੇ, ਵੇਖੋ ਜੀ ਅਸੀਂ ਨਹੀਂ ਕਰਾਉਣਾ, ਕਾਰਵਾਈ ਇਹਨਾਂ ਨੇ ਕਰਾਉਣੀ ਆ, ਅਸੀਂ ਨਾਲ ਖੜ੍ਹੇ ਇਹਨਾਂ ਦੇ ਪਰਿਵਾਰ ਦੇ।
ਠੀਕ ਹੈ ਜੀ।
ਠੀਕ।
ਦਰਸ਼ਕੋ, ਸਾਡੇ ਨਾਲ ਹੁਣ ਜੁੜ ਚੁੱਕੇ ਆ ਪੁਲਿਸ ਥਾਣਾ ਸਿੱਧਵਾਂ ਬੇਟ ਦੇ ਏਐਸਆਈ ਸੁਖਵਿੰਦਰ ਸਿੰਘ ਜੀ, ਜਿੱਥੇ ਇਹਨਾਂ ਤੋਂ ਸਾਰੀ ਆਪਾਂ ਜੋ ਘਟਨਾ ਦੀ ਆਪਾਂ ਜਾਣਕਾਰੀ ਲਵਾਂਗੇ ਤੇ ਇਹਨਾਂ ਤੋਂ ਆਪਾਂ ਜਾਣਕਾਰੀ ਲਵਾਂਗੇ ਵੀ ਉਹ ਜਿਹੜੇ ਲੜਕੀ ਦੀ ਮੌਤ ਹੋਈ ਆ ਉਹਦੇ ਸੰਬੰਧ ਵਿੱਚ ਕੀ ਕਾਰਵਾਈ ਕੀਤੀ ਜਾਂਦੀ ਆ। ਅ, ਸਭ ਤੋਂ ਪਹਿਲਾਂ ਤੁਸੀਂ ਆਪਣੇ ਚੈਨਲ ਤੇ ਤੁਹਾਡਾ ਧੰਨਵਾਦ ਕਰਦੇ ਹਾਂ ਜੀ।
Thank you ਜੀ। ਸਰ, ਮੈਂ ਗਿਆ ਸੀਗਾ ਮੌਕੇ 'ਤੇ, ਮੌਕਾ ਵੇਖ ਕੇ ਆਇਆ। ਉਹਨਾਂ ਦੇ ਫਾਦਰ ਸਾਹਿਬ ਨੂੰ ਮਿਲਿਆ, ਉਹਨਾਂ ਦੇ ਤਾਇਆ ਜੀ ਨੂੰ, ਚਾਚਾ ਜੀ ਨੂੰ, ਸਾਰੇ ਪਰਿਵਾਰ ਨੂੰ ਮਿਲਿਆ। ਉਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਥਾਣੇ ਆਓ, ਠੀਕ ਹੈ ਜੀ। ਅਤੇ ਜਿਹੜੀ ਟਰੈਕਟਰ ਟਰਾਲੀ ਬਾਰੇ ਮੈਂ ਕਹਿ ਤਾ ਵੀ ਤੁਸੀਂ ਥਾਣੇ ਲਿਆ ਕੇ ਟਰੈਕਟਰ ਟਰਾਲੀ ਲੈ ਕੇ ਆਓ, ਅਤੇ ਜਿਹੜਾ ਮੋਟਰਸਾਈਕਲ ਉਹ ਵੀ ਅਸੀਂ ਥਾਣੇ ਲਿਆਂਦੀ। ਅਤੇ ਉਹਨਾਂ ਦੇ ਪਰਿਵਾਰ ਨੂੰ ਬਾਹਰ ਮੈਂ ਥਾਣੇ ਆਣ ਕੇ ਵਾਰ ਵਾਰ ਫੋਨ ਵੀ ਕੀਤਾ ਅਤੇ ਉਹਨਾਂ ਦਾ ਪਰਿਵਾਰ ਜਿਹੜਾ ਕਹਿੰਦੇ ਅਸੀਂ ਆ ਰਹੇ ਹਾਂ, ਜੋ ਇਹਨਾਂ ਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਅਸੀਂ ਅਮਲ ਵਿੱਚ ਲਿਆਵਾਂਗੇ।
ਠੀਕ ਹੈ ਜੀ। ਤੇ ਇੱਕ ਪਰਿਵਾਰ ਵੱਲੋਂ ਦੋਸ਼ ਲਾਇਆ ਗਿਆ ਵੀ ਜਿਹੜੀ ਉੱਥੋਂ ਦੀ ਪੰਚਾਇਤ ਆ ਤੇ ਪੁਲਿਸ ਵੀ ਸਾਡੇ ਤੇ ਦਬਾਅ ਬਣਾ ਰਹੀ ਵੀ ਦੂਸਰੀ ਧਿਰ ਦੇ ਨਾਲ ਤੁਸੀਂ ਫੈਸਲਾ ਕੀਤਾ ਜਾਵੇ, ਕੋਈ ਹੋਈ ਇੱਦਾਂ ਦੀ ਗੱਲ?
ਨਹੀਂ, ਮੇਰੇ ਨਾਲ ਕੋਈ ਪੰਚਾਇਤ ਦਾ ਕੋਈ ਉੱਥੇ ਨਹੀਂ। ਮੈਂ ਇਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਆ ਉਹਨਾਂ ਨੂੰ ਮਿਲ ਕੇ ਆਇਆ ਜੀ। ਉਹਨਾਂ ਨੂੰ ਮੈਂ ਕਿਹਾ ਤੁਸੀਂ ਮੇਰੇ ਕੋਲ ਥਾਣੇ ਆਓ, ਠੀਕ ਹੈ ਜੀ, ਜੋ ਤੁਹਾਡੀ ਜੋ ਤੁਸੀਂ ਕਾਰਵਾਈ ਕਰਾਉਣੀ ਚਾਹੁੰਦੇ ਹੋ ਅਸੀਂ ਤਾਂ ਉਹ ਕਰਾਂਗੇ ਜੀ। ਇਹਦੇ ਵਿੱਚ ਕੋਈ ਸਾਡਾ ਕੋਈ ਕਿਸੇ ਨੇ ਕੋਈ ਦਬਾਅ ਨਹੀਂ ਪਾਇਆ ਮੇਰੇ 'ਤੇ, ਕੋਈ ਗੱਲਬਾਤ ਨਹੀਂ, ਨਾ ਮੈਨੂੰ ਪੰਚਾਇਤ ਦਾ ਕੋਈ ਮੈਂਬਰ ਨਾ ਕੋਈ ਮਿਲਿਆ ਜੀ। ਸਰਪੰਚ ਸਾਹਿਬ ਉੱਥੇ ਮੌਕੇ 'ਤੇ ਗਏ ਸੀਗੇ, ਉਹਨਾਂ ਨੇ ਦੱਸਿਆ ਮੈਨੂੰ ਵੀ ਕੋਈ ਨਹੀਂ, ਅਸੀਂ ਮੈਂ ਇਹਨਾਂ ਨੂੰ ਪਰਿਵਾਰ ਨੂੰ ਨਾਲ ਲੈ ਕੇ ਜ਼ਰੂਰ ਆਉਂਦਾ ਤੁਹਾਡੇ ਕੋਲ।
ਠੀਕ ਹੈ ਜੀ। ਦਰਸ਼ਕੋ, ਇਹ ਸਨ ਏਐਸਆਈ ਸੁਖਵਿੰਦਰ ਸਿੰਘ ਜੀ, ਜਿਨ੍ਹਾਂ ਨੇ ਇਹ ਗੱਲ ਕਹੀ ਆ ਵੀ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਜੋ ਬਣਦੀ ਕਾਰਵਾਈ ਕੀਤੀ ਜਾਵੇਗੀ। ਜਦੋਂ ਇਹਨਾਂ ਨੂੰ ਪੁੱਛਿਆ ਜੋ ਪਰਿਵਾਰਕ ਮੈਂਬਰਾਂ ਨੇ ਦੋਸ਼ ਇਹਨਾਂ ਤੇ ਲਾਏ ਸੀ ਪੁਲਿਸ ਤੇ, ਇਹਨਾਂ ਨੇ ਲੱਗੇ ਦੋਸ਼ਾਂ ਨੂੰ ਨਕਾਰ ਦਿੱਤਾ। ਉਹਨਾਂ ਨੇ ਕਿਹਾ ਵੀ ਅਸੀਂ ਬਾਰ-ਬਾਰ ਪਰਿਵਾਰ ਨੂੰ ਬੁਲਾ ਰਹੇ ਹਾਂ, ਉਹ ਆ ਨਹੀਂ ਰਹੇ। ਜਦੋਂ ਵੀ ਪਰਿਵਾਰਕ ਮੈਂਬਰ ਸਾਡੇ ਨਾਲ ਆਉਣਗੇ, ਜੋ ਬਿਆਨ ਲਿਖਾਉਣਗੇ, ਉਹਨਾਂ ਦੇ ਮੁਤਾਬਕ ਕਾਰਵਾਈ ਕੀਤੀ ਜਾਵੇ।